ਪੰਜਾਬ ਵੱਡੇ ਪੱਧਰ ਦੇ ਉੱਪਰ ਸਿੱਖਿਆ ਦੇ ਵੱਲ ਹੈ ਜਿਹੜੀ ਉਹ ਲਗਾਤਾਰ ਤਰੱਕੀ ਕਰੇਗਾ। ਤੇ ਇਸ ਤੋਂ ਇਲਾਵਾ ਹੋਰ ਸਿਆਸੀ ਤੌਰ ਤੇ ਵੀ ਵੱਖ-ਵੱਖ ਵਿਸ਼ਿਆਂ ਤੇ ਉੱਪਰ ਬੋਲੇ ਨੇ, ਪਰ ਗੱਲ ਪਹਿਲਾਂ ਆਪਾਂ ਵਿਦਿਆਰਥੀਆਂ ਦੇ ਹੌਸਲੇ ਅਫਜ਼ਾਈ ਦੀ ਕਰਾਂਗੇ ਜੀ।
ਉਹ ਹੈ ਸਿਹਤ ਤੇ ਸਿੱਖਿਆ, ਦੋ ਮੁੱਦਿਆਂ ਤੇ ਉਹ ਕਹਿੰਦੇ ਕਿ ਜੇ ਸੂਬਾ ਕੋਈ ਤਰੱਕੀ ਕਰੇਗਾ, ਇਹ ਅਹਿਮ ਮਾਮਲੇ ਤੇ ਸਿਹਤ ਠੀਕ ਹੋਏਗੀ, ਤੰਦਰੁਸਤ ਹੋਏਗਾ ਸੂਬਾ, ਤਾਂ ਅਸੀਂ ਵਿਕਾਸ ਕਰ ਸਕਦੇ ਹਾਂ।
ਕਿਹੜਾ ਸਿੰਦੂਰ ਆਪਰੇਸ਼ਨ ਹੈ, ਉਸ ਨੂੰ ਹੁਣ ਸਿਆਸੀ ਤੌਰ ਤੇ ਵਰਤਿਆ ਜਾਣ ਲੱਗ ਪਿਆ। ਕਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਜਿਹੜੇ ਉਸ ਨੂੰ ਸਿਆਸਤ ਦੇ ਵਿੱਚ ਲਿਆ ਕੇ ਕਿਸ ਤਰ੍ਹਾਂ ਵੋਟਾਂ ਬਟੋਰਨਾ ਚਾਹੁੰਦੇ ਨੇ, ਇਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ।
ਸੰਦੂਰ ਜਿਹੜਾ ਹੈਗਾ, ਉਹ ਘਰ ਘਰ ਜਾ ਕੇ ਕਿਹਾ ਜਾਏਗਾ ਕਿ ਪ੍ਰਧਾਨ ਮੰਤਰੀ ਨਰਿੰਦਰ modi ਦਾ ਸੰਦੂਰ ਹੈ, ਇਹ ਔਰਤਾਂ ਪ੍ਰਵਾਨ ਕਰਨਗੀਆਂ? ਕਦਾਚਿਤ ਵੀ ਕਹਿੰਦੇ ਪ੍ਰਵਾਨਗੀ ਨਹੀਂ ਹੋ ਸਕਦੀ।
ਲਗਾਤਾਰ ਮੁਲਾਕਾਤ ਕੀਤੀ ਜਾ ਰਹੀ ਹੈ, ਜਿਹੜੇ ਨਾਲ ਖੁੱਡੀਆਂ ਸਾਹਿਬ ਨੇ ਉਹ ਵੀ ਮੌਜੂਦ ਨੇ। ਕਿਵੇਂ ਦੇਖਦੇ ਹੋ ਕਿਸ ਤਰ੍ਹਾਂ ਕਿਸਾਨਾਂ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ? ਸਾਰਥਕ ਹੱਲ ਕਿਸੇ ਤਰੀਕੇ ਦਾ ਕੋਈ ਨਿਕਲਦਾ ਨਜ਼ਰ ਆ ਰਿਹਾ ਹੈ?
ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਔਰ ਕੇਂਦਰ ਦੇ ਖੇਤੀਬਾੜੀ ਮੰਤਰੀ ਆ ਕੇ ਕਿਸਾਨਾਂ ਨਾਲ ਗੱਲ ਕਰਨ, ਉਸ ਮਾਮਲੇ ਤੇ ਵੀ ਕਿਸੇ ਨੂੰ ਜਾਂ ਇਤਰਾਜ਼ ਨਹੀਂ ਹੋ ਸਕਦਾ।
ਅੰਮ੍ਰਿਤਸਰ ਬੰਦ ਰਹੇਗਾ, ਗੁਰੂ ਕੀ ਨਗਰੀ ਨੂੰ 6 ਜੂਨ ਨੂੰ ਬੰਦ ਰੱਖਿਆ ਜਾਏਗਾ, ਜਿਸ ਤੋਂ ਬਾਅਦ ਪਹਿਲਾਂ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਜੋ ਉਹਨੇ ਉਹਦੀਆਂ ਪ੍ਰੀਖਿਆਵਾਂ ਰੱਦ ਕਰ ਦਿੱਤੀਆਂ, ਪੁਲਿਸ ਸਖਤ ਹੋ ਗਈ ਹੈ।
ਜੇ ਫੌਜ ਆਈ ਤਾਂ ਸ਼ਬਦ ਤਾਂ ਵਰਤਣਾ ਹੀ ਪਏਗਾ ਨਾ। ਗੱਲ ਫੌਜ ਦੀ ਨਹੀਂ ਹੈ, ਸਵਾਲ ਤਾਂ ਉਹ ਦੇਸ਼ ਦੀ ਸਰਕਾਰ ਦਾ ਹੈ, ਜਿਹਨੇ ਐਡਾ ਘਿਨਾਉਣਾ ਕਾਰਾ ਕੀਤਾ ਔਰ ਗੈਰ ਮਾਨਵੀ ਵਰਤਾਰਾ ਸਿਰਜਿਆ।
ਤੇ ਦਿੱਲੀ ਦੇ ਵਿੱਚ ਮੌਜੂਦ ਇੱਕ ਗੁਰਦੁਆਰਾ ਸਾਹਿਬ ਦੇ ਉੱਪਰ ਕਲੇਮ ਕੀਤਾ ਗਿਆ ਸੀ ਕਿ ਇੱਥੇ ਪਹਿਲਾਂ ਮਸਜਿਦ ਸੀ। ਸੋ ਉਸ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਦਾ ਵੱਡਾ ਬਿਆਨ ਆਇਆ। ਉਹ ਕਹਿੰਦੇ ਜੋ ਵੀ ਸੀ ਉਸ ਨੂੰ ਰਹਿਣ ਦਿਓ, ਇੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਨੂੰ ਰਹਿਣ ਦਿਓ, ਤੁਸੀਂ ਜੋ ਵੀ ਕਹਿ ਰਹੇ ਹੋ, ਦਾਅਵੇ ਕਰ ਰਹੇ ਹੋ, ਉਹਨਾਂ ਨੂੰ ਛੱਡ ਦਿਓ।
ਸਦੀਆਂ ਪਹਿਲਾਂ ਦਾ, ਦਹਾਕਿਆਂ ਪਹਿਲਾਂ ਪਤਾ ਨਹੀਂ ਉੱਥੇ ਕੀ ਸੀ, ਉਸ ਤੋਂ ਬਾਅਦ ਚ ਕੀ ਉਸਾਰੀ ਹੋਈ। ਜੇ ਉਹ ਸਾਰਾ ਕੁਝ ਉਧੇੜ ਕਰਾਂਗੇ ਤਾਂ ਉਹਦਾ ਜਿਹੜੀਆਂ ਉੱਥੋਂ ਦੀਆਂ ਭਾਵਨਾਵਾਂ, ਉਹਨਾਂ ਦੇ ਨਾਲ ਖਿਲਵਾੜ ਵੀ ਹੁੰਦਾ ਹੈ।
ਇਸ ਸਭ ਦੇ ਵਿਚਕਾਰ ਆਈਪੀਐਲ ਚੇਅਰਮੈਨ ਦਾ ਇੱਕ ਬਿਆਨ ਆਉਂਦਾ ਹੈ। ਉਹ ਕਹਿੰਦੇ ਸਾਨੂੰ ਇਸ ਪ੍ਰੋਗਰਾਮ ਦਾ ਪਤਾ ਨਹੀਂ ਸੀ, ਅਸੀਂ ਕੁਝ ਵੀ ਸ਼ਡਿਊਲ ਨਹੀਂ ਕੀਤਾ, ਸਾਡੀ ਜਾਣਕਾਰੀ 'ਚ ਨਹੀਂ ਹੈ। ਕਹਿੰਦੇ ਉੱਥੇ ਮੁੱਖ ਮੰਤਰੀ ਸਾਹਿਬ ਬੰਗਲੌਰ ਦੇ ਮੌਜੂਦ ਸੀ, ਉਹੀ ਜ਼ਿੰਮੇਵਾਰ ਨੇ, ਉਹੀ ਸਾਰਾ ਕੁਝ ਇਸ ਬਾਰੇ ਦੱਸ ਸਕਦੇ ਆ।
ਜਿਹੜੀਆਂ ਸਾਡੀਆਂ ਸਮਿਆਂ ਦੀਆਂ ਸਰਕਾਰਾਂ, ਚਾਹੇ ਕੇਂਦਰ ਦੀ ਸਰਕਾਰ ਹੈ, ਚਾਹੇ ਸੂਬਿਆਂ ਦੀਆਂ ਸਰਕਾਰਾਂ, ਉਹ ਵੋਟਾਂ ਬਟੋਰਨ ਲਈ ਜਿਹੜੇ ਸਾਧ ਤੋਂ ਲੱਖਾਂ ਦਾ ਇਕੱਠ ਕਰਦੇ ਆ, ਉੱਥੇ ਉਹਨਾਂ ਨੂੰ ਰੋਕਦੇ ਨਹੀਂ।
ਜੀ ਜੀ
ਰੋਕਦੇ ਇਸ ਕਰਕੇ ਨਹੀਂ ਕਿਉਂਕਿ ਬਾਬੇ ਤੋਂ ਕੱਲ੍ਹ ਨੂੰ ਜਾ ਕੇ ਵੋਟਾਂ ਲੈਣੀਆਂ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਕਰਾਂਗੇ, ਕਿਉਂਕਿ ਮੁੱਖ ਮੰਤਰੀ ਮਾਨ ਨੇ ਜਿਹੜੇ ਅੱਜ ਕੱਲ ਪੂਰੀ ਤਰ੍ਹਾਂ ਨਾਲ ਸਰਗਰਮ ਚੱਲ ਰਹੇ ਨੇ, ਚਾਹੇ ਲੁਧਿਆਣਾ ਚੋਣਾਂ ਦੀ ਗੱਲ ਕਰੀਏ, ਚਾਹੇ ਗੱਲ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਹੋ ਰਹੀ ਡਿਵੈਲਪਮੈਂਟ ਨੂੰ ਲੈ ਕੇ ਕਰੀਏ, ਤੇ ਉਧਰ ਹੀ ਸ਼ਿਵਰਾਜ ਚੌਹਾਨ ਕੇਂਦਰੀ ਖੇਤੀਬਾੜੀ ਮੰਤਰੀ ਨੇ ਜਿਹੜੇ ਉਚੇਚੇ ਤੌਰ ਤੇ ਅੱਜ ਪੰਜਾਬ ਪਹੁੰਚੇ ਹੋਏ ਨੇ, ਪੰਜਾਬ ਦੇ ਕਿਸਾਨਾਂ ਦੇ ਨਾਲ ਰਲ ਮਿਲ ਕੇ ਗੱਲਬਾਤ ਕਰ ਰਹੇ ਨੇ। ਉਹਨਾਂ ਦੇ ਨਾਲ ਸਾਡੇ ਸੂਬੇ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਸੋ ਵੱਖ-ਵੱਖ ਵਿਸ਼ੇ ਨੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਧੰਨਵਾਦ ਪ੍ਰਭ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਤੁਸੀਂ ਜ਼ਿਕਰ ਕੀਤਾ, ਅਹਿਮ ਮੁੱਦੇ ਆ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ, ਲਓ ਸਵਾਲ।
ਜੀ। ਜੀ ਸਿੱਧੂ ਸਾਹਿਬ, ਜੇਕਰ ਅੱਜ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਮਾਨ ਨੇ ਜਿਹੜੇ ਉਹ ਉਹਨਾਂ ਵਿਦਿਆਰਥੀਆਂ ਨੂੰ ਮਿਲੇ ਜਿਨ੍ਹਾਂ ਨੇ ਸਰਕਾਰੀ ਸਕੂਲਾਂ ਤੋਂ ਪਾਸ ਆਊਟ ਹੋਣ ਤੋਂ ਬਾਅਦ ਆਈਆਈਟੀ ਦੇ ਵਿੱਚ ਐਂਟਰੀ ਮਾਰੀ ਹੈ, ਯਾਨੀ ਕਿ ਆਈਆਈਟੀ ਦੇ ਵਿੱਚ ਉਹਨਾਂ ਦੀ ਸਿਲੈਕਸ਼ਨ ਹੋਈ ਹੈ। ਗੱਲਬਾਤ ਹੋਈ, ਉਹਨਾਂ ਨੂੰ ਮਿਲੇ, ਐਪਰੀਸ਼ੀਏਟ ਕੀਤਾ ਤੇ ਨਾਲ ਨਾਲ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਵੱਡੇ ਪੱਧਰ ਦੇ ਉੱਪਰ ਸਿੱਖਿਆ ਦੇ ਵੱਲ ਹੈ ਜਿਹੜੀ ਉਹ ਲਗਾਤਾਰ ਤਰੱਕੀ ਕਰੇਗਾ। ਤੇ ਇਸ ਤੋਂ ਇਲਾਵਾ ਹੋਰ ਸਿਆਸੀ ਤੌਰ ਤੇ ਵੀ ਵੱਖ-ਵੱਖ ਵਿਸ਼ਿਆਂ ਤੇ ਉੱਪਰ ਬੋਲੇ ਨੇ, ਪਰ ਗੱਲ ਪਹਿਲਾਂ ਆਪਾਂ ਵਿਦਿਆਰਥੀਆਂ ਦੇ ਹੌਸਲੇ ਅਫਜ਼ਾਈ ਦੀ ਕਰਾਂਗੇ ਜੀ।
ਬਿਲਕੁਲ, ਸੂਬੇ ਦੇ ਮੁੱਖ ਮੰਤਰੀ ਪੂਰੇ ਸੂਬੇ ਦੀ ਅਗਵਾਈ ਕਰਦੇ ਆ, ਜਿੱਦਾਂ ਪਰਿਵਾਰ ਦੇ ਮੁਖੀ ਵੱਲੋਂ ਥਾਪੜਾ ਦਿੱਤਾ ਜਾਂਦਾ ਹੈ, ਇਸ ਤਰ੍ਹਾਂ ਹੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਵਿਦਿਆਰਥੀਆਂ ਨੇ ਜਿਨ੍ਹਾਂ ਨੇ ਇੰਨੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ, ਉਹਨਾਂ ਨੂੰ ਥਾਪੜਾ ਦਿੱਤਾ। ਔਰ ਮੈਂ ਦੇਖਦਾ ਕਿ ਹਮੇਸ਼ਾ ਹੀ ਦੋ ਵੱਡੇ ਅਹਿਮ ਮੁੱਦੇ ਆ ਜਿਨ੍ਹਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਆਪਣੇ ਕਮੈਂਟਸ ਕਰਦੇ ਆ ਕੰਸਰਨ ਫੀਲ ਕਰਦੇ ਆ, ਉਹ ਹੈ ਸਿਹਤ ਤੇ ਸਿੱਖਿਆ।
ਜੀ,
ਦੋ ਮੁੱਦਿਆਂ ਤੇ ਉਹ ਕਹਿੰਦੇ ਕਿ ਜੇ ਸੂਬਾ ਕੋਈ ਤਰੱਕੀ ਕਰੇਗਾ, ਇਹ ਅਹਿਮ ਮਾਮਲੇ, ਜੇ ਸਿਹਤ ਠੀਕ ਹੋਏਗੀ, ਤੰਦਰੁਸਤ ਹੋਏਗਾ ਸੂਬਾ, ਤਾਂ ਅਸੀਂ ਵਿਕਾਸ ਕਰ ਸਕਦੇ ਹਾਂ। ਦੂਜਾ ਸਿੱਖਿਆ ਦੇ ਮਾਮਲੇ ਤਾਂ ਦੇਖੋ ਆਪਾਂ ਸਾਰੇ ਜਾਣਦੇ ਹਾਂ ਕਿਸ ਕਦਰ ਉਹਨਾਂ ਨੇ ਅਧਿਆਪਕਾਂ ਨੂੰ ਉਹਨਾਂ ਦੀ ਸਿਲੈਕਸ਼ਨ ਦੇ ਰਾਹੀਂ ਦੂਜੇ ਮੁਲਕਾਂ ਦੇ ਅੰਦਰ ਭੇਜਿਆ, ਕਿਸ ਤਰੀਕੇ ਨਾਲ ਟ੍ਰੇਨਿੰਗ ਲੈਣੀ ਹੈ। ਫਿਰ ਜੇ ਆਪਣੇ ਵਿਦਿਆਰਥੀ ਪ੍ਰਾਪਤੀਆਂ ਕਰਨਗੇ, ਸੂਬੇ ਦਾ ਵੱਡੀਆਂ ਮੱਲਾਂ ਮਾਰਨਗੇ, ਤਾਂ ਮੁੱਖ ਮੰਤਰੀ ਦਾ ਥਾਪੜਾ ਹੀ ਬੜੀ ਵੱਡੀ ਗੱਲ ਹੁੰਦੀ ਹੈ।
ਬਿਲਕੁਲ।
ਮੈਂ ਸਮਝਦਾ ਵਿਦਿਆਰਥੀ ਵੀ ਖੁਸ਼ਕਿਸਮਤ ਹੈ ਜਿਨ੍ਹਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਕਦਰ ਜਿਹੜਾ ਉਚੇਚੇ ਤੌਰ ਤੇ ਥਾਪੜਾ ਦਿੱਤਾ ਗਿਆ, ਔਰ ਉਮੀਦ ਕਰਦੇ ਹਾਂ ਉਹ ਆਪਣਾ ਮਾਪਿਆਂ ਦਾ, ਪੰਜਾਬ ਦਾ ਤੇ ਦੇਸ਼ ਦਾ ਨਾਂ ਭਵਿੱਖ ਵਿੱਚ ਹੀ ਇੱਦਾਂ ਹੀ ਉੱਚਾ ਕਰਨਗੇ ਆਪਣੀ ਮਿਹਨਤ ਤੇ ਲਗਨ ਸਦਕਾ। ਜੀ।
ਜੀ ਸਿੱਧੂ ਸਾਹਿਬ, ਗੱਲ ਕਰਾਂਗੇ ਸਿੰਦੂਰ ਆਪਰੇਸ਼ਨ ਦੀ। ਆਪਾਂ ਕੱਲ ਵੀ ਜ਼ਿਕਰ ਕੀਤਾ ਕਿ ਉਚੇਚੇ ਤੌਰ ਤੇ ਮਾਨਸੂਨ ਸੈਸ਼ਨ ਦੀ ਮੰਗ ਕੀਤੀ ਗਈ ਤੇ ਉਹ ਸੈਸ਼ਨ ਬੁਲਾ ਵੀ ਲਿਆ ਗਿਆ। ਅਜਿਹੇ 'ਚ ਜਿੱਥੇ ਵਿਰੋਧੀ ਧਿਰ ਸੈਂਟਰ ਦੇ ਵਿੱਚ ਲਗਾਤਾਰ ਇਸ ਚੀਜ਼ ਦਾ ਵਿਰੋਧ ਕਰ ਰਿਹਾ, ਤਾਂ ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਵੀ ਇਸ ਚੀਜ਼ ਦਾ ਕਲੇਮ ਕਰ ਰਹੇ ਨੇ ਜਾਂ ਇਸ ਚੀਜ਼ ਦੇ ਇਲਜ਼ਾਮ ਲਗਾ ਰਹੇ ਨੇ ਕਿਹੜਾ ਸੰਧੂਰ ਆਪਰੇਸ਼ਨ ਹੈ, ਉਸ ਨੂੰ ਹੁਣ ਸਿਆਸੀ ਤੌਰ ਤੇ ਵਰਤਿਆ ਜਾਣ ਲੱਗ ਪਿਆ। ਕਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਜਿਹੜੇ ਉਸ ਨੂੰ ਸਿਆਸਤ ਦੇ ਵਿੱਚ ਲਿਆ ਕੇ ਕਿਸ ਤਰ੍ਹਾਂ ਵੋਟਾਂ ਬਟੋਰਨਾ ਚਾਹੁੰਦੇ ਨੇ, ਇਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਤੁਸੀਂ?
ਦੇਖੋ, ਬਿਲਕੁਲ ਅਹਿਮ ਮੁੱਦਾ ਔਰ ਸੈਂਸਿਟਿਵ ਮੁੱਦਾ ਹੈ। ਜਿੱਥੇ ਤੱਕ ਸਵਾਲ ਹੈ ਪਾਕਿਸਤਾਨ ਦੀਆਂ ਕਰਤੂਤਾਂ ਦਾ, ਸਾਰਾ ਮੁਲਕ ਉਸ ਦੇ ਖਿਲਾਫ ਹੈ। ਜੋ ਪਹਿਲਗਾਮ 'ਚ ਹੋਇਆ, ਸਾਰਾ ਮੁਲਕ ਉਹਦੀ ਨਿੰਦਾ ਕਰਦਾ ਔਰ ਗੁੱਸੇ ਦੀ ਲਹਿਰ ਹੈ। ਜੋ ਸਾਡੀ ਫੌਜ ਨੇ ਜਵਾਬੀ ਕਾਰਵਾਈ ਕੀਤੀ, ਯਾਨੀ ਕਿਸੇ ਪਾਰਟੀ ਦੀ ਗੱਲ ਨਹੀਂ, ਸਾਰੇ ਮੁਲਕ ਦੇ ਲੋਕਾਂ ਨੇ, ਜਿਨ੍ਹਾਂ 'ਚ ਮੁੱਖ ਮੰਤਰੀ ਵੀ ਸ਼ਾਮਲ ਨੇ, ਪ੍ਰਧਾਨ ਮੰਤਰੀ ਵੀ ਸ਼ਾਮਲ ਹੈ, ਵਿਰੋਧੀ ਪਾਰਟੀਆਂ ਦੇ ਆਗੂ ਵੀ ਸ਼ਾਮਲ ਹੈ, ਸਾਰਿਆਂ ਨੇ ਸਾਡੀ ਫੌਜ ਦੀ ਪਿੱਠ ਥਪਥਪਾਈ ਕਿ ਬਹੁਤ ਕਮਾਲ ਕੀਤਾ ਹੈ। ਔਰ ਬੜਾ ਮਾਣ ਹੈ ਪੂਰੇ ਮੁਲਕ ਨੂੰ ਆਪਣੀ ਫੌਜ ਤੇ, ਆਪਣੇ ਲੋਕਾਂ ਦਾ। ਰਿਹਾ ਸਵਾਲ ਪੋਲੀਟੀਕਲ ਤੌਰ ਤੇ, ਦੇਖੋ ਸਵਾਲ ਕਿੱਥੇ ਉੱਠ ਰਿਹਾ ਇਸ ਵੇਲੇ। ਇਹ ਕਿਹਾ ਜਾ ਰਿਹਾ ਕਿ ਭਾਜਪਾ ਆਪਰੇਸ਼ਨ ਸਿੰਦੂਰ ਨੂੰ ਪੋਲੀਟੀਕਲ ਤੌਰ ਤੇ ਇਸਤੇਮਾਲ ਕਰਨਾ ਚਾਹੁੰਦੀ ਹੈ, ਜਾਣੀ ਵੋਟਾਂ ਦੇ ਲਈ। ਇਹ ਕਿਹਾ ਜਾ ਰਿਹਾ ਕਿ ਕਿਸ ਨੀਵੀਂ ਪੱਧਰ ਉੱਤੇ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ। ਹੁਣ ਇਸ ਦਾ ਜੇ ਸਿੱਧੇ ਤੌਰ ਤੇ ਆਪਰੇਸ਼ਨ ਸਿੰਦੂਰ ਦਾ ਜੇ ਤੁਸੀਂ ਜ਼ਿਕਰ ਕਰਦੇ ਹੋ, ਤਿੰਨ ਵੱਡੀਆਂ ਰਾਜਸੀ ਹਸਤੀਆਂ ਜਿਹੜੀਆਂ ਵਿਰੋਧ ਕਰ ਰਹੀਆਂ, ਜਿਨ੍ਹਾਂ ਸਾਡੇ ਸੂਬੇ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦਾ ਨਾਮ ਵੀ ਸ਼ਾਮਲ ਹੋ ਗਿਆ। congress ਦੇ rahulgandhi, ਉਹ ਡਟ ਕੇ ਵਿਰੋਧ ਕਰ ਰਿਹਾ ਹੈ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ, ਉਹ ਡਟ ਕੇ ਵਿਰੋਧ ਕਰ ਰਹੀ ਹੈ। ਔਰ ਸਾਡੇ ਸੂਬੇ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਤਿੰਨਾਂ ਨੇ ਆਪਣੇ ਆਪਣੇ ਅੰਦਾਜ਼ ਨਾਲ ਇਹ ਗੱਲ ਕਹੀ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਹੈਗਾ, ਕਿਉਂ ਭਾਜਪਾ ਤੇ ਕੇਂਦਰ ਸਰਕਾਰ ਇੰਨੀ ਨੀਵੀਂ ਪੱਧਰ ਉੱਤੇ ਜਾ ਕੇ ਸਿੰਦੂਰ ਜਿਹੜਾ ਸ਼ਬਦ ਹੈ, ਬੜਾ ਸਤਿਕਾਰ ਵਾਲਾ ਭਾਵੁਕ ਸ਼ਬਦ ਹੈ। ਇੱਕ ਔਰਤ ਜਿਹੜੀ ਹੈਗੀ ਆ, ਉਹਦੇ ਹਸਬੈਂਡ ਨਾਲ, ਉਹਦੀ ਜੀਵਨ ਰੇਖਾ ਨਾਲ, ਉਹਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਸ਼ਬਦ ਹੈ। ਕਹਿੰਦੇ ਕੀ ਜਿਹੜਾ ਹੈਗਾ ਸਿੰਦੂਰ ਜਿਹੜਾ ਹੈਗਾ, ਉਹ ਘਰ ਘਰ ਜਾ ਕੇ ਕਿਹਾ ਜਾਏਗਾ ਕਿ ਪ੍ਰਧਾਨ ਮੰਤਰੀ ਨਰਿੰਦਰ modi ਦਾ ਸਿੰਦੂਰ ਹੈ, ਇਹ ਔਰਤਾਂ ਪ੍ਰਵਾਨ ਕਰਨਗੀਆਂ? ਕਦਾਚਿਤ ਵੀ ਕਹਿੰਦੇ ਪ੍ਰਵਾਨਗੀ ਨਹੀਂ ਹੋ ਸਕਦੀ। ਇੱਕ ਮਜ਼ਾਕ ਦੇ ਤੌਰ ਤੇ ਵੀ ਸਾਡੇ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਇਹ ਤਾਂ ਫਿਰ ਇਦਾਂ ਹੋਇਆ ਜਿਵੇਂ ਵਨ ਨੇਸ਼ਨ ਵਨ ਹਸਬੈਂਡ ਵਾਲੀ ਗੱਲ। ਕਹਿੰਦੇ ਵੀ ਠੀਕ ਹੈ, ਪਾਕਿਸਤਾਨ ਦੇ ਤੋਂ ਲੜਾਈ ਦਾ ਸਵਾਲ ਹੈ, ਸਾਰਾ ਮੁਲਕ ਇੱਕ ਥਾਂ ਖੜਾ ਹੈ, ਪਰ ਇਸ ਨੂੰ ਰਾਜਸੀ ਤੌਰ ਤੇ ਬਹੁਤ ਨੀਵੀਂ ਪੱਧਰ ਤੇ ਭਾਜਪਾ ਵੋਟਾਂ ਦੀ ਖਾਤਰ ਇਸਤੇਮਾਲ ਨਾ ਕਰੇ। ਇਹ ਬਹੁਤ ਹੀ ਨੀਵੀਂ ਪੱਧਰ ਦਾ ਪ੍ਰਾਪੇਗੰਡਾ ਹੈ। ਇਹਦੇ ਨਾਲ ਕੋਈ ਜਿਹੜਾ ਕਿ ਸਾਡੇ ਮੁਲਕ ਦਾ ਨਾਂ ਉੱਚਾ ਨਹੀਂ ਹੁੰਦਾ। ਸਗੋਂ ਇਹ ਵੀ ਕਿਹਾ ਗਿਆ ਮੁੱਖ ਮੰਤਰੀ ਵੱਲੋਂ ਕਿ ਮੈਂ ਤਾਂ ਅੱਜ ਤੱਕ ਦੇਖਿਆ ਹੀ ਨਹੀਂ ਕਿ ਇਸ ਕਦਰ ਜਿਹੜਾ ਸੰਦੂਰ ਸ਼ਬਦ ਜਿਹੜਾ ਹੈਗਾ ਇਸ ਤਰ੍ਹਾਂ ਰਾਜਸੀ ਤੌਰ ਤੇ ਵਰਤਿਆ ਜਾਵੇ। ਇਹ ਬਲਕਿ ਅਪਮਾਨ ਹੈ ਔਰਤਾਂ ਦੀਆਂ ਭਾਵਨਾਵਾਂ ਦਾ। ਦੂਜੇ ਪਾਸੇ ਵਿਰੋਧੀ ਧਿਰ, ਜਿਹਨੂੰ ਕਹਿ ਸਕਦੇ ਆਪਾਂ ਉਂਝ ਤੇ ਹਾਕਮ ਧਿਰ ਹੈ, ਭਾਰਤੀ ਜਨਤਾ ਪਾਰਟੀ, ਉਹਨਾਂ ਕੋਲੇ ਹੋਰ ਕੋਈ ਸ਼ਬਦ ਹੋਣ ਜਾਂ ਨਾ ਹੋਣ, ਸਿੱਧੇ ਤੌਰ ਤੇ ਜਿਹੜਾ ਕੋਈ ਇਦਾਂ ਦੀ ਗੱਲ ਕਰਦਾ ਹੈ, ਪਾਕਿਸਤਾਨ ਲੈ ਵੜਦੇ ਆ ਉਹਨੂੰ। ਪਾਕਿਸਤਾਨ ਦੀ ਬੋਲੀ ਬੋਲਦਾ ਹੈ, ਮੁੱਖ ਮੰਤਰੀ ਬਾਰੇ ਵੀ ਕਿਹਾ ਜਾ ਰਿਹਾ ਹੈ। ਮੁੱਖ ਮੰਤਰੀ ਉਲਟਾ ਇਹ ਕਹਿ ਰਿਹਾ ਭਗਵੰਤ ਮਾਨ ਕਿ ਲੜਾਈ ਕਿਤੇ ਹੋਰ ਹੁੰਦੀ ਹੈ, ਭੁਗਤਣੀ ਪੰਜਾਬੀਆਂ ਨੂੰ ਪੈਂਦੀ ਹੈ। ਪੰਜਾਬੀ ਹਮੇਸ਼ਾ ਦੇਸ਼ ਦੀ ਖਾਤਰ ਹਿੱਕ ਤੇ ਗੋਲੀਆਂ ਖਾਂਦੇ ਆ, ਕੁਰਬਾਨੀਆਂ ਸਭ ਤੋਂ ਵਧੇਰੇ, ਦੇਸ਼ ਦੀ ਆਜ਼ਾਦੀ ਦੀ ਗੱਲ ਕਰ ਲਓ, ਹੁਣ ਪਾਕਿਸਤਾਨ ਦੇ ਖਿਲਾਫ ਲੜਾਈ ਦੀ ਗੱਲ ਕਰ ਲਓ। ਪਰ ਜੇ ਸੂਬੇ ਦੇ ਮੁੱਖ ਮੰਤਰੀ ਨੇ ਕਿਸੇ ਸ਼ਬਦ ਤੇ ਕਿੰਤੂ ਪਰੰਤੂ ਕਰ ਦਿੱਤਾ ਤਾਂ ਉਹਨੂੰ ਸਿੱਧੇ ਤੌਰ ਤੇ ਪਾਕਿਸਤਾਨ 'ਚ ਵਾੜ ਦਿਓ, ਪਾਕਿਸਤਾਨ ਨਾਲ ਜੋੜ ਦਿਓ। ਇਹ ਉਸ ਤੋਂ ਵੀ ਨੀਵੇਂ ਪੱਧਰ ਦੀ ਸਿਆਸਤ ਹੈ। ਯਾਨੀ ਸਾਡੇ ਮੁਲਕ ਦੇ ਅੰਦਰ ਆਪਸੀ ਮਤਭੇਦ ਹੋ ਸਕਦੇ ਆ, ਪਰ ਸਾਡੀਆਂ ਧਾਰਨਾ ਕਹਿ ਲਓ, ਸਾਡੇ ਮੁਲਕ ਦੇ ਪ੍ਰਤੀ ਦੇਸ਼ ਭਗਤੀ ਦੀਆਂ ਭਾਵਨਾਵਾਂ ਕਹਿ ਲਓ, ਉਹਨਾਂ ਦੇ ਜਜ਼ਬਾਤ ਕਹਿ ਲਓ, ਉਹਨਾਂ ਨੂੰ ਜਿਹੜਾ ਹੈਗਾ ਇਸ ਕਦਰ ਕਿਸੇ ਦੂਜੇ ਮੁਲਕ ਨਾਲ ਜੋੜ ਕੇ ਦੇਖਣਾ, ਮੈਂ ਸਮਝਦਾ ਕਿ ਸਮੁੱਚੇ ਪੰਜਾਬੀਆਂ ਦੀ ਇਸ ਮਾਮਲੇ 'ਚ ਹੇਠੀ ਹੈ। ਜੇ ਪੰਜਾਬੀ ਜਿਹਦਾ ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਉਹਦੇ ਬਾਰੇ ਪਾਕਿਸਤਾਨ ਦੇ ਬਾਰੇ 'ਚ ਇਦਾਂ ਦੀ ਕੋਈ ਟਿੱਪਣੀ ਕੀਤੀ ਜਾਵੇ ਤਾਂ ਪੰਜਾਬੀ ਮੈਨੂੰ ਲੱਗਦਾ ਕਿ ਇਹ ਤੋਂ ਵੱਧ ਕੋਈ ਉਹਨਾਂ ਲਈ ਸਮੱਸਿਆ ਵਾਲੀ ਗੱਲ, ਪਰੇਸ਼ਾਨੀ ਵਾਲੀ ਗੱਲ ਹੋ ਨਹੀਂ ਸਕਦੀ। ਕਿਉਂਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਮੈਂ 3 ਕਰੋੜ ਤੋਂ ਉੱਪਰ ਪੰਜਾਬੀਆਂ ਦੀ ਨੁਮਾਇੰਦਗੀ ਕਰਦਾ ਹਾਂ, ਮੁੱਖ ਮੰਤਰੀ ਨੂੰ ਇੱਕ ਹਲਕੀ ਸਿਆਸਤ ਦੇ ਲਈ ਪਾਕਿਸਤਾਨ ਦੇ ਨਾਲ ਜੋੜ ਕੇ ਇਦਾਂ ਦੇ ਵਰਡਿੰਗ ਸ਼ਬਦਾਵਲੀ ਵਰਤੀ ਜਾਵੇ, ਮੇਰਾ ਖਿਆਲ ਹੈ ਕਿ ਸਮੁੱਚੇ ਪੰਜਾਬੀਆਂ ਦਾ ਅਪਮਾਨ ਹੈ।
ਜੀ ਜੀ ਬਿਲਕੁਲ।
ਘੱਟੋ ਘੱਟ ਰਾਜਨੀਤੀ 'ਚ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਰਾਜਸੀ ਮਤਭੇਦ ਹੋ ਸਕਦੇ ਹੈ, ਵੋਟਾਂ 'ਚ ਕੌਣ ਜਿੱਤਦਾ ਕੌਣ ਹਾਰਦਾ ਵੱਖਰੇ ਮਾਮਲੇ ਹੈ। ਭਾਜਪਾ ਨੇ ਤਾਂ ਸਾਰਾ ਮੁਲਕ ਜਿੱਤਿਆ, ਵੱਡੀ ਪੱਧਰ ਤੇ ਪਾਰਲੀਮੈਂਟ ਦੀਆਂ ਸੀਟਾਂ ਜਿੱਤੀਆਂ।
ਜੀ ਜੀ ਜੀ
ਇਸ ਸ਼ਿਕਵਾ ਹੋਣਾ ਹੀ ਚਾਹੀਦਾ। ਫਿਰ ਕਿਉਂ ਇੱਕ ਮੁੱਖ ਮੰਤਰੀ ਨੇ ਜੇ ਗੱਲ ਕਹੀ ਹੈ ਤਾਂ ਉਸ ਨੂੰ ਇੰਨੀ ਨੀਵੀਂ ਪੱਧਰ ਉੱਤੇ ਜਾ ਕੇ ਟੀਕਾ ਟਿੱਪਣੀ ਨਾਲ ਜੋੜਿਆ ਜਾ ਰਿਹਾ? ਪਰ ਭਾਜਪਾ ਦ੍ਰਿੜਤਾ ਨਾਲ ਕਹਿ ਰਹੀ ਹੈ ਕਿ ਦੇਸ਼ ਵਿਰੋਧੀ ਭਾਵਨਾਵਾਂ ਦਾ ਪ੍ਰਗਟਾਵਾ ਕਰ ਰਿਹਾ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ।
ਜੀ ਸਿੱਧੂ ਸਾਹਿਬ, ਅੱਗੇ ਬਹੁਤ ਹੀ ਅਹਿਮ ਵਿਸ਼ਾ ਹੈ, ਵਿਸ਼ਾ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਹੈ। ਕਿਸਾਨ ਸਿੱਧੇ ਤੌਰ ਤੇ ਪੰਜਾਬ ਦੇ ਨਾਲ ਜੁੜੇ ਹੋਏ ਨੇ, ਤਾਂ ਅਜਿਹੇ ਦੇ ਵਿੱਚ ਅੱਜ ਕਿਸਾਨਾਂ ਨਾਲ ਮੁਲਾਕਾਤ ਕਰਨ ਦੇ ਲਈ ਕੇਂਦਰੀ ਖੇਤੀਬਾੜੀ ਜੋ ਮੰਤਰੀ ਨੇ ਸਾਡੇ ਸ਼ਿਵਰਾਜ ਚੌਹਾਨ, ਉਹ ਪਹੁੰਚੇ ਨੇ। ਜਦੋਂ ਲਗਾਤਾਰ ਕਿਸਾਨਾਂ ਦੀ ਅਪੀਲ ਸੀ ਵੀ ਬਈ ਪਹੁੰਚ ਜੋ, ਸਾਡੇ ਨਾਲ ਗੱਲਬਾਤ ਕਰ ਲਓ, ਉਦੋਂ ਸ਼ਿਵਰਾਜ ਚੌਹਾਨ ਹੁਣੀ ਬਿਜ਼ੀ ਸੀ, ਨਹੀਂ ਪਹੁੰਚ ਪਾਏ। ਪਰ ਹੁਣ ਜਦੋਂ ਕੋਈ ਸੱਦਾ ਨਹੀਂ ਹੈ ਉਦੋਂ ਪਹੁੰਚੇ ਨੇ। ਕਿਤੇ ਨਾ ਕਿਤੇ ਕਿਹਾ ਇਹ ਵੀ ਜਾ ਰਿਹਾ ਕਿ ਲੁਧਿਆਣਾ ਚੋਣਾਂ ਨੇੜੇ ਨੇ, ਬੜੇ ਤਰ੍ਹਾਂ ਦੇ ਦਾਅ ਪੇਚ ਹੋਣਗੇ, ਪਰ ਅਜਿਹੇ ਦੇ ਵਿੱਚ ਹੁਣ ਰਾਜਪੁਰਾ ਤੋਂ ਲੈ ਕੇ ਅੱਜ ਪਟਿਆਲਾ ਤੇ ਅਮਰਗੜ੍ਹ, ਜਿਹੜਾ ਕਿ ਮਲੇਰਕੋਟਲੇ ਦੇ ਨਾਲ ਲੱਗਦਾ ਹੈ, ਉੱਥੋਂ ਤੱਕ ਦੇ ਕਿਸਾਨਾਂ ਨਾਲ ਮੁਲਾਕਾਤ ਹੈ, ਲਗਾਤਾਰ ਮੁਲਾਕਾਤ ਕੀਤੀ ਜਾ ਰਹੀ ਹੈ। ਜਿਹੜੇ ਨਾਲ ਖੁੱਡੀਆਂ ਸਾਹਿਬ ਨੇ ਉਹ ਵੀ ਮੌਜੂਦ ਨੇ। ਕਿਵੇਂ ਦੇਖਦੇ ਹੋ ਕਿਸ ਤਰ੍ਹਾਂ ਕਿਸਾਨਾਂ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ? ਸਾਰਥਿਕ ਹੱਲ ਕਿਸੇ ਤਰੀਕੇ ਦਾ ਕੋਈ ਨਿਕਲਦਾ ਨਜ਼ਰ ਆ ਰਿਹਾ ਹੈ?
ਦੇਖੋ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਆਪ ਵੀ ਪੇਂਡੂ ਬੈਕਗ੍ਰਾਉਂਡ ਨਾਲ ਸੰਬੰਧ ਰੱਖਦੇ ਆ, ਖੇਤੀਬਾੜੀ ਨਾਲ ਜੁੜੇ ਹੋਏ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਔਰ ਕੇਂਦਰ ਦੇ ਖੇਤੀਬਾੜੀ ਮੰਤਰੀ ਆ ਕੇ ਕਿਸਾਨਾਂ ਨਾਲ ਗੱਲ ਕਰਨ, ਉਸ ਮਾਮਲੇ ਤੇ ਵੀ ਕਿਸੇ ਨੂੰ ਉਜ਼ਰ ਜਾਂ ਇਤਰਾਜ਼ ਨਹੀਂ ਹੋ ਸਕਦਾ। ਸਵਾਲ ਕਿਉਂ ਉੱਠ ਰਹੇ ਆ? ਸਵਾਲ ਇਸ ਕਰਕੇ ਹੈ ਕਿ ਬੁਨਿਆਦੀ ਤੌਰ ਤੇ ਜਿਹੜੇ ਕਿਸਾਨਾਂ ਦੇ ਮਸਲੇ ਹੈ, ਜੇ ਆਪਾਂ ਉਹਨਾਂ ਦਾ ਹੱਲ ਨਹੀਂ ਕਰਾਂਗੇ ਔਰ ਲੰਬੀਆਂ ਲੜਾਈਆਂ ਦੇ ਵਿੱਚ, ਜਿੱਦਾਂ ਆਪਾਂ ਕਹਿੰਦੇ ਆ, ਜੇ ਕਿਸਾਨ ਆਪਣੇ ਅੰਦੋਲਨ ਦੀ ਗੱਲ ਕਰਦੇ ਆ, ਲੜਾਈ ਦੀ ਗੱਲ ਕਰਦੇ ਆ, ਉਹਨਾਂ ਬਾਰੇ ਵੀ ਸ਼ਬਦਾਵਲੀ ਇਦਾਂ ਦੀ ਵਰਤਾਂਗੇ, ਤਾਂ ਫਿਰ ਸਵਾਲ ਉੱਥੇ ਖੜੇ ਹੁੰਦੇ ਆ ਕਿ ਕਿਸਾਨਾਂ ਨੂੰ ਇਸ ਕਦਰ ਕਿਉਂ ਦੇਖਿਆ ਜਾਂਦਾ ਹੈ। ਹੁਣ ਕੇਂਦਰੀ ਖੇਤੀਬਾੜੀ ਮੰਤਰੀ ਨੇ ਆ ਕੇ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਰਾਜਪੁਰੇ ਨੇੜੇ ਪਿੰਡ ਆ, ਉੱਥੇ ਕਿਸਾਨਾਂ ਨਾਲ ਮੁਲਾਕਾਤ ਕੀਤੀ ਹੈ ਔਰ ਉਹਨਾਂ ਨੂੰ ਕੁਝ ਗੱਲਾਂ ਇਹੋ ਜਿਹੀਆਂ ਵੀ ਕਹੀਆਂ। ਪੰਜਾਬ ਦੇ ਖੇਤੀ ਮੰਤਰੀ ਵੀ ਨਾਲ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਬਲਕਿ ਜਿਹੜਾ ਪੰਜਾਬ ਨੇ ਗੱਲ ਤੋਰੀ ਹੈ ਕਿ ਕਿਸਾਨਾਂ ਨੂੰ ਸਿੱਧੀ ਬਿਜਾਈ ਝੋਨੇ ਦੀ ਕਰਨੀ ਚਾਹੀਦੀ ਹੈ, ਜਿਹਦੇ ਪਾਣੀ ਦੀ ਬਚਤ ਹੁੰਦੀ ਹੈ, ਖਰਚਾ ਵੀ ਘੱਟ ਲੱਗਦਾ ਹੈ, ਉਸ ਗੱਲ ਨੂੰ ਵੀ ਥਾਪੜਾ ਦਿੱਤਾ ਕੇਂਦਰੀ ਖੇਤੀ ਮੰਤਰੀ ਨੇ ਕਿ ਚੰਗਾ ਉਪਰਾਲਾ ਹੈ, ਸਿੱਧੀ ਬਿਜਾਈ ਕਰਨੀ ਚਾਹੀਦੀ ਹੈ। ਪਰ ਇਸ ਦੇ ਨਾਲ ਨਾਲ ਮਾਮਲਾ ਸਿੱਧੀ ਬਿਜਾਈ ਤੇ ਨਹੀਂ ਨਾ ਰੁਕ ਜਾਂਦਾ ਆ ਕੇ। ਕਿਸਾਨ ਤਾਂ ਕਹਿੰਦੇ ਆ ਸਾਨੂੰ ਫਸਲਾਂ ਦੇ ਵਾਜਬ ਭਾਅ ਮਿਲਣੇ ਚਾਹੀਦੇ ਆ, ਘੱਟੋ ਘੱਟ ਫਸਲਾਂ ਦੀ ਸਹਾਇਕ ਕੀਮਤ ਮਿਲਣੀ ਚਾਹੀਦੀ ਹੈ। ਐਮਐਸਪੀ ਦੇ ਮੁੱਦੇ ਤੇ ਡਾਇਲਾਗ ਜਿਹੜਾ, ਗੱਲਬਾਤ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਸੀ, ਚਾਹੇ ਸੰਯੁਕਤ ਕਿਸਾਨ ਮੋਰਚਾ ਗੈਰ ਸੀ, ਉਹਨਾਂ ਨਾਲ ਹੀ ਸ਼ੁਰੂ ਹੋਇਆ ਸੀ, ਪਰ ਇੱਕ ਗੱਲਬਾਤ ਤਾਂ ਸ਼ੁਰੂ ਹੋਈ ਸੀ, ਉਹ ਗੱਲਬਾਤ ਟੁੱਟ ਗਈ। ਉਸ ਮਾਮਲੇ ਤੋਂ ਅੱਗੇ ਗੱਲਬਾਤ ਕੋਈ ਨਹੀਂ। ਹੁਣ ਗੱਲਬਾਤ ਹੋਏਗੀ ਕਿ ਨਹੀਂ ਹੋਏਗੀ, ਇੱਕ ਵੱਖਰੀ ਗੱਲ ਹੈ। ਪਰ ਜਿਹੜਾ ਹੈਗਾ ਕੇਂਦਰੀ ਖੇਤੀ ਮੰਤਰੀ ਨੇ ਆ ਕੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਹਮਾਇਤੀ ਹਾਂ। ਇਸ ਉਪਰਾਲੇ ਨੂੰ ਕੋਈ ਨੈਗੇਟਿਵ ਨਹੀਂ ਦੇਖੇਗਾ, ਚੰਗਾ ਉਪਰਾਲਾ, ਆਉਣਾ ਕੋਈ ਗੁਨਾਹ ਨਹੀਂ ਹੈ। ਪਰ ਜਿੱਥੋਂ ਤੱਕ ਸਵਾਲ ਹੈ ਇਸ ਮਾਮਲੇ ਦਾ, ਕੀ ਜਿਹੜਾ ਹੈਗਾ ਕੇਂਦਰੀ ਖੇਤੀ ਮੰਤਰੀ ਦੇ ਦੌਰੇ ਦੇ ਨਾਲ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਹੱਲ ਨਿਕਲ ਆਏਗਾ? ਬੁਨਿਆਦੀ ਤੇ ਵੱਡੇ ਸਵਾਲ ਹੈ। ਲੱਖਾਂ ਕਿਸਾਨ ਦੇਸ਼ ਦੇ ਆਪਣੀ ਰੋਜ਼ੀ ਰੋਟੀ ਲਈ, ਆਪਣੇ ਭਵਿੱਖ ਲਈ ਲੜਾਈ ਲੜ ਰਹੇ ਆ। ਮੁੱਦਾ ਕੀ ਇੱਕੋ ਗੱਲ ਹੈ ਕਿ ਸਾਡੇ ਫਸਲਾਂ ਦੀਆਂ ਵਾਜਬ ਕੀਮਤਾਂ ਮਿਲਣੀਆਂ ਚਾਹੀਦੀਆਂ। ਉਸ ਗੱਲ ਤੇ ਮੇਜ਼ ਤੇ ਬਹਿ ਕੇ ਜੰਮ ਜੰਮ ਕੇ ਆਉਣ ਕਿਸਾਨਾਂ ਦੇ ਲਈ।
ਜੀ ਬਿਲਕੁਲ।
ਖੇਤਾਂ ਜਾਣ ਮੰਤਰੀ, ਪ੍ਰਯੋਗਸ਼ਾਲਾ ਜਾਣ, ਜਿੱਥੇ ਮਰਜ਼ੀ ਜਾਣ, ਮਿਲਣ ਕਿਸਾਨਾਂ ਨੂੰ, ਕੋਈ ਇਤਰਾਜ਼ ਨਹੀਂ। ਪਰ ਗੱਲਬਾਤ ਦੀ ਮੇਜ਼ ਤੇ ਬੈਠ ਕੇ ਕਿਸਾਨਾਂ ਦੇ ਜਿਹੜੇ ਬੁਨਿਆਦੀ ਮਸਲੇ ਆ, ਉਹਨਾਂ ਦਾ ਹੱਲ ਲੱਭਿਆ ਜਾਣਾ ਚਾਹੀਦਾ ਹੈ। ਜਦ ਤੱਕ ਹੱਲ ਨਹੀਂ ਲੱਭਿਆ ਜਾਏਗਾ, ਤਦ ਤੱਕ ਜਿਹੜਾ ਹੈਗਾ ਕਿਸਾਨਾਂ ਦਾ ਮਨ ਜਿੱਤਿਆ ਨਹੀਂ ਜਾ ਸਕਦਾ। ਗੱਲ ਕੇਵਲ ਪੰਜਾਬ ਦੀ ਨਹੀਂ, ਸਮੁੱਚੇ ਦੇਸ਼ ਦੇ ਕਿਸਾਨਾਂ ਦਾ ਮੁੱਦਾ ਇਹਦੇ ਨਾਲ ਜੁੜਿਆ ਵਾ ਜੀ।
ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਆਪਰੇਸ਼ਨ ਬਲੂ ਸਟਾਰ ਦੀ। ਆਪਾਂ ਸਾਰੇ ਜਾਣਦੇ ਹਾਂ ਕਿ 6 ਜੂਨ ਨੂੰ ਜੋ ਬਿਰਤਾਂਤ ਹੈ ਜਿਹੜਾ ਉਹ ਵਾਪਰਿਆ, ਉਸ ਤੇ ਹਾਲੇ ਤੱਕ ਵੀ ਜ਼ਖਮ ਅੱਲੇ ਨੇ ਉਸ ਦੇ। ਪਰ ਉਸ ਨੂੰ ਲੈ ਕੇ ਹੁਣ ਹੋਰ ਬਹੁਤ ਕੁਝ ਹੋ ਰਿਹਾ ਹੈ। ਇੱਕ ਪਾਸੇ ਜਿੱਥੇ ਜਥੇਦਾਰ ਸਾਹਿਬ ਹੁਣਾਂ ਨੂੰ ਇਸ ਚੀਜ਼ ਤੋਂ ਰੋਕਿਆ ਜਾ ਰਿਹਾ ਹੈ ਕਿ ਤੁਸੀਂ ਕੌਮ ਦੇ ਨਾਂ ਸੰਦੇਸ਼ ਨਹੀਂ ਦਿਓਗੇ, ਤੁਹਾਡਾ ਵਿਰੋਧ ਹੋਏਗਾ, ਹਾਲਾਤ ਵਿਗੜੇ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ, ਤਾਂ ਉੱਥੇ ਹੀ ਦੂਜੇ ਪਾਸੇ ਦਲ ਖਾਲਸਾ ਨੇ ਇੱਕ ਹੋਰ ਅਨਾਉਂਸਮੈਂਟ ਕਰ ਦਿੱਤੀ ਹੈ। ਉਹ ਕਹਿੰਦੇ ਕਿ ਅੰਮ੍ਰਿਤਸਰ ਬੰਦ ਰਹੇਗਾ, ਗੁਰੂ ਕੀ ਨਗਰੀ ਨੂੰ 6 ਜੂਨ ਨੂੰ ਬੰਦ ਰੱਖਿਆ ਜਾਏਗਾ, ਜਿਸ ਤੋਂ ਬਾਅਦ ਪਹਿਲਾਂ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਜੋ ਉਹਨੇ ਉਹਦੀਆਂ ਪ੍ਰੀਖਿਆਵਾਂ ਰੱਦ ਕਰ ਦਿੱਤੀਆਂ, ਪੁਲਿਸ ਸਖਤ ਹੋ ਗਈ ਹੈ, ਕਈ ਤਰ੍ਹਾਂ ਦੇ ਪਹਿਰੇ ਲੱਗ ਚੁੱਕੇ ਨੇ, ਬਹੁਤ ਥਾਵਾਂ ਤੇ ਨਾਕੇ ਲੱਗ ਚੁੱਕੇ ਨੇ। ਕਿਵੇਂ ਦੇਖਦੇ ਹੋ ਅਜਿਹੀਆਂ ਚੀਜ਼ਾਂ ਨੂੰ, ਜਦੋਂ ਕਿ ਸਾਨੂੰ ਇਹਨਾਂ ਦਿਨਾਂ ਨੂੰ ਹੋਰ ਤਰੀਕੇ ਦੇ ਨਾਲ ਮਨਾਉਣਾ ਚਾਹੀਦਾ, ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਹੈ, ਬਹੁਤ ਕੁਝ? ਜੀ।
ਜੀ।
ਜੀ ਸਿੱਧੂ ਸਾਹਿਬ।
ਜਿਹਦਾ ਪ੍ਰਭ ਤੁਸੀਂ ਜ਼ਿਕਰ ਕਰ ਰਹੇ ਹੋ, ਅਹਿਮ ਮਾਮਲਾ ਹੈ। ਦੇਖੋ, ਆਪਰੇਸ਼ਨ ਬਲੂ ਸਟਾਰ ਦਾ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ, ਸਿੱਖਾਂ ਦੀਆਂ ਭਾਵਨਾਵਾਂ ਜਿੰਨੀ ਵੱਡੀ ਪੱਧਰ ਤੇ ਖਿਲਵਾੜ ਹੋਇਆ ਦਰਬਾਰ ਸਾਹਿਬ ਤੇ ਹਮਲਾ ਕਰਕੇ, ਮੈਂ ਦੇਖ ਰਿਹਾ ਸੀ ਕੋਈ ਪੋਲੀਟੀਕਲ ਪਾਰਟੀਆਂ ਕਹਿ ਰਹੀਆਂ ਕਿ ਇਹਨੂੰ ਸਿੱਧੇ ਤੌਰ ਤੇ congress ਨਾਲ ਜੋੜਿਆ ਜਾਵੇ। ਸਵਾਲ congress ਦਾ ਨਹੀਂ, ਸਵਾਲ ਤਾਂ ਉਹ ਦੇਸ਼ ਦੀ ਸਰਕਾਰ ਦਾ ਹੈ ਜਿਹੜੀ ਹੁਕਮਰਾਨ ਹੈ, ਜਿਹਨੇ ਹੁਕਮ ਚਾੜਿਆ ਤੇ ਫੌਜ ਆਈ। ਜੇ ਫੌਜ ਆਈ ਤਾਂ ਸ਼ਬਦ ਤਾਂ ਵਰਤਣਾ ਹੀ ਪਏਗਾ ਨਾ। ਗੱਲ ਫੌਜ ਦੀ ਨਹੀਂ ਹੈ, ਸਵਾਲ ਤਾਂ ਉਹ ਦੇਸ਼ ਦੀ ਸਰਕਾਰ ਦਾ ਹੈ ਜਿਹਨੇ ਐਡਾ ਘਿਨਾਉਣਾ ਕਾਰਾ ਕੀਤਾ ਔਰ ਗੈਰ ਮਾਨਵੀ ਵਰਤਾਂਤ ਸਿਰਜਿਆ। ਉਸ ਮੁੱਦੇ ਨੂੰ ਲੈ ਕੇ ਜਦੋਂ ਆਪਾਂ ਆਪਰੇਸ਼ਨ ਘੱਲੂਘਾਰਾ ਦਾ ਜ਼ਿਕਰ ਕਰ ਰਹੇ ਹਾਂ ਤਾਂ ਅਕਾਲ ਤਖਤ ਸਾਹਿਬ ਦੇ ਜਿਹੜੇ ਗੜਗੱਜ ਸਾਹਿਬ ਐਕਟਿੰਗ ਜਥੇਦਾਰ ਹੈ ਗਿਆਨੀ ਜੀ, ਉਹਨਾਂ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੱਖ-ਵੱਖ ਪਰਿਵਾਰਾਂ ਨਾਲ ਮੁਲਾਕਾਤ ਕਰਨ ਦੀ ਗੱਲ ਹੈ। ਅੱਜ ਵੀ ਉਹ ਇੱਕ ਅਜਿਹੇ ਪਰਿਵਾਰ ਨਾਲ ਮਿਲਿਆ ਜਾ ਕੇ ਜਿਨ੍ਹਾਂ ਦੇ ਪਰਿਵਾਰ ਨੇ ਆਪਰੇਸ਼ਨ ਘੱਲੂਘਾਰਾ ਦੌਰਾਨ ਘੱਟੋ ਘੱਟ ਜਿਹੜੇ ਪੰਜ ਜੀ ਹੈ, ਜਿਨ੍ਹਾਂ ਦੇ ਪਰਿਵਾਰ ਦਾ ਮੁਖੀ ਤੇ ਚਾਰ ਹੋਰ ਜੀ ਜਿਨ੍ਹਾਂ ਨੇ ਆਪਣੀ ਸ਼ਹਾਦਤ ਪਾਈ, ਆਪਣੀ ਜਾਨ ਗਵਾਈ, ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਇੱਕ ਬਜ਼ੁਰਗ ਬੀਬੀ ਆ, ਬਜ਼ੁਰਗ ਬੀਬੀ ਨਾਲ ਮੁਲਾਕਾਤ ਕੀਤੀ ਜਾ ਕੇ ਜਥੇਦਾਰ ਗੜਗੱਜ ਨੇ। ਇਦਾਂ ਹੀ ਪਿਛਲੇ ਦਿਨਾਂ 'ਚ ਵੀ ਉਹਨਾਂ ਨੇ ਵੱਖ-ਵੱਖ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਹੈ। ਹੁਣ ਜਿਹੜਾ ਘੱਲੂਘਾਰਾ ਮੌਕਾ ਜਦੋਂ ਆ ਰਿਹਾ, ਉਸ ਮੌਕੇ ਤੇ ਅਜਿਹੇ ਪਰਿਵਾਰਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ। ਇੱਕ ਸਨਮਾਨ ਕਰਨ ਦੀ ਜਦੋਂ ਗੱਲ ਆਉਂਦੀ ਹੈ, ਉਹਦੇ ਬਾਰੇ ਵਿਰੋਧ ਵੀ ਕਈ ਤਰ੍ਹਾਂ ਦੇ ਉੱਠਦੇ ਆ, ਪਰ ਇਹ ਸਨਮਾਨ ਜਿੱਦਾਂ ਪਹਿਲਾਂ ਵੀ ਜ਼ਿਕਰ ਹੋਇਆ ਕਿ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਨਹੀਂ, ਅਕਾਲ ਤਖਤ ਦੇ ਜਥੇਦਾਰ ਵੱਲੋਂ ਔਰ ਉਹਦੇ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਿੱਖ ਜਥੇਬੰਦੀਆਂ ਜਿਹੜੀਆਂ ਇਸ ਸਨਮਾਨ ਦੇ ਵਿੱਚ ਜਿਹੜਾ ਪ੍ਰਬੰਧਾਂ ਦੇ ਵਿੱਚ ਜੁੜੀਆਂ ਵੀ ਹੈ। ਸੋ ਉਹਨਾਂ ਪਰਿਵਾਰਾਂ ਦਾ ਸਨਮਾਨ ਹੈ ਜਿਨ੍ਹਾਂ ਪਰਿਵਾਰਾਂ ਨੇ ਇਸ ਕੌਮ ਦੇ ਲਈ ਵੱਡੀਆਂ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ। ਇੱਕ ਤਾਂ ਇਹ ਮੁੱਦਾ, ਦੂਜਾ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇਸੇ ਦਿਨ ਜਿਹੜਾ ਹੈਗਾ ਦਲ ਖਾਲਸਾ ਵੱਲੋਂ ਬੰਦ ਦਾ ਅੰਮ੍ਰਿਤਸਰ ਦਾ ਸੱਦਾ ਦਿੱਤਾ ਗਿਆ।
ਜੀ।
ਦੇਖੋ, ਸਿੱਧੇ ਤੌਰ ਤੇ ਕਈ ਵਾਰ ਕੀ ਹੁੰਦਾ ਕਿ ਟਕਰਾਅ ਦੀ ਸਥਿਤੀ ਸ਼ਾਂਤੀ ਨਾਲ ਹੀ ਇਹ ਕੰਮ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਚੇਚੇ ਤੌਰ ਤੇ ਅਪੀਲ ਕੀਤੀ ਹੈ ਕਿ ਜਿੱਦਾਂ ਤੇ ਬਾਰਡਰ ਦੀ ਸਥਿਤੀ ਬਣੀ ਵੀ ਹੈ, ਸਾਨੂੰ ਪੁਰਅਮਨ ਤਰੀਕੇ ਨਾਲ ਹੀ ਜਿਹੜਾ ਹੈਗਾ ਘੱਲੂਘਾਰਾ ਦਿਵਸ ਮਨਾਇਆ ਜਾਣਾ ਚਾਹੀਦਾ। ਕਿਸੇ ਕਦਰ ਵੀ ਟਕਰਾਅ ਦੀ ਸਥਿਤੀ ਨਹੀਂ ਬਣਨੀ ਚਾਹੀਦੀ। ਬੰਦ ਦਾ ਸੱਦਾ ਦਿੱਤਾ, ਜੇ ਆਪਣੇ ਤੌਰ ਤੇ ਲੋਕੀ ਬੰਦ ਕਰਦੇ ਆ ਤਾਂ ਚੰਗੀ ਗੱਲ ਹੈ, ਪਰ ਉਹਦੇ 'ਚ ਟਕਰਾਅ ਦੀ ਸਥਿਤੀ, ਜਾਣੀ ਜਬਰੀ ਜਾ ਕੇ ਕੋਈ ਦੁਕਾਨਾਂ ਜਾਂ ਕਾਰੋਬਾਰ ਬੰਦ ਕਰਵਾਏ ਜਾਣਗੇ, ਤਾਂ ਕਈ ਵਾਰ ਜਿਹੜਾ ਹੈਗਾ ਚੰਗਾ ਸੁਨੇਹਾ ਚੰਗੇ ਸੁਨੇਹੇ ਦੀ ਥਾਂ ਵੀ ਨੈਗੇਟਿਵ ਜਿਹੜਾ ਨਾ ਪੱਖੀ ਉਹਦੇ ਜਿਹੜੇ ਮਾਮਲੇ ਹੁੰਦੇ ਆ, ਉਹਨਾਂ ਜ਼ਿਆਦਾ ਉਭਾਰ ਆ ਜਾਂਦਾ ਮੀਡੀਆ 'ਚ, ਸਮਾਜਿਕ ਤੌਰ ਤੇ। ਸੋ ਇਸ ਐਡੇ ਵੱਡੇ ਦਿਹਾੜੇ ਨੂੰ, ਜਿਹਦੇ ਨਾਲ ਪੂਰੀ ਦੁਨੀਆ 'ਚ ਬੈਠਾ ਸਿੱਖ ਭਾਈਚਾਰਾ ਜੁੜਿਆ, ਉਹਨੂੰ ਪੁਰਅਮਨ ਤੇ ਸ਼ਾਂਤਮਈ ਢੰਗ ਨਾਲ ਮਨਾਏ ਜਾਣ ਦੀ ਲੋੜ ਹੈ ਔਰ ਉਹੀ ਸੁਨੇਹਾ ਜਾਣਾ ਚਾਹੀਦਾ ਜੋ ਸੁਨੇਹਾ ਘੱਲੂਘਾਰਾ ਦਿਵਸ ਦੇ ਬਾਰੇ ਸਿੱਖ ਭਾਈਚਾਰਾ ਸੋਚ ਰਿਹਾ। ਸਿੱਖ ਭਾਈਚਾਰੇ ਦੀ ਸੋਚ ਹੈ ਕਿ ਇਹ ਤੋਂ ਵੱਡਾ ਮਾਨਵਤਾ ਦਾ ਵੱਡਾ ਕੋਈ ਘਾਣ ਹੋ ਨਹੀਂ ਸਕਦਾ। ਉਹ ਸੁਨੇਹਾ ਤਾਂ ਜਾਵੇ ਹੀ ਜਾਵੇ, ਪਰ ਟਕਰਾਅ ਦੀ ਸਥਿਤੀ ਕਿਸੇ ਵੀ ਹਾਲਤ 'ਚ ਗਵਾਰਾ ਨਹੀਂ ਹੈ। ਇਹਦੇ ਨਾਲ ਨੈਗੇਟਿਵਿਟੀ ਵਾਲਾ ਸੁਨੇਹਾ ਜਾਏਗਾ, ਜਿਹਦੇ ਤੋਂ ਜਿਹੜੀ ਕੌਮ ਨੇ, ਜਿਹੜੀ ਜਥੇਬੰਦੀਆਂ ਨੇ ਸੁਨੇਹਾ ਦਿੱਤਾ, ਉਹਦੇ ਤੋਂ ਵੀ ਬਚਾਅ ਦੀ ਜ਼ਰੂਰਤ ਹੈ ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਬਹੁਤ ਹੀ ਅਹਿਮ ਫੈਸਲੇ ਦੀ ਕਰਾਂਗੇ। ਜਿਸ ਤਰ੍ਹਾਂ ਆਪਾਂ ਪਿਛਲੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਕੋਰਟ ਦੇ ਵਿੱਚ ਬਹੁਤ ਸਾਰੀਆਂ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ ਕਿ ਕਿਤੇ ਮਸਜਿਦ ਸੀ, ਮੰਦਿਰ ਬਣਿਆ, ਮੰਦਿਰ ਸੀ, ਮਸਜਿਦ ਬਣੀ ਜਾਂ ਗੁਰਦੁਆਰਾ ਸਾਹਿਬ ਦੀ ਜਗ੍ਹਾ ਸੀ, ਬਹੁਤ ਕੁਝ ਇਸ ਸਮੇਂ ਵਾਪਰ ਰਿਹਾ। ਪਰ ਅਜਿਹੇ ਦੇ ਵਿੱਚ ਬੜਾ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਦਿੱਲੀ ਦੇ ਵਕਫ ਬੋਰਡ ਦੇ ਵੱਲੋਂ ਇੱਕ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਪਾਈ ਗਈ ਸੀ ਤੇ ਦਿੱਲੀ ਦੇ ਵਿੱਚ ਮੌਜੂਦ ਇੱਕ ਗੁਰਦੁਆਰਾ ਸਾਹਿਬ ਦੇ ਉੱਪਰ ਕਲੇਮ ਕੀਤਾ ਗਿਆ ਸੀ ਕਿ ਇੱਥੇ ਪਹਿਲਾਂ ਮਸਜਿਦ ਸੀ। ਸੋ ਉਸ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਦਾ ਵੱਡਾ ਬਿਆਨ ਆਇਆ। ਉਹ ਕਹਿੰਦੇ ਜੋ ਵੀ ਸੀ ਉਸ ਨੂੰ ਰਹਿਣ ਦਿਓ, ਇੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਨੂੰ ਰਹਿਣ ਦਿਓ, ਤੁਸੀਂ ਜੋ ਵੀ ਕਹਿ ਰਹੇ ਹੋ, ਦਾਅਵੇ ਕਰ ਰਹੇ ਹੋ, ਉਹਨਾਂ ਨੂੰ ਛੱਡ ਦਿਓ। ਕਿਵੇਂ ਦੇਖਦੇ ਹੋ? ਕਿਉਂਕਿ ਇਹ ਹੁਣ ਵੱਡਾ ਹੁੰਦਾ ਜਾ ਰਿਹਾ, ਹਰ ਦਿਨ ਕੋਈ ਪਟੀਸ਼ਨ ਸਾਹਮਣੇ ਆਉਂਦੀ ਹੈ।
ਬਿਲਕੁਲ, ਇਹ ਆਪਾਂ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਸੁਪਰੀਮ ਕੋਰਟ ਦਾ ਸ਼ਲਾਘਾਯੋਗ ਫੈਸਲਾ ਹੈ। ਦੇਖੋ, ਜੇ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ ਹੈ, ਵਕਫ ਬੋਰਡ ਨੇ ਹੁਣ ਉਹਦੇ ਤੇ ਕੋਈ ਇਤਰਾਜ਼ ਕੀਤਾ ਹੈ, ਪਟੀਸ਼ਨ ਪਾਈ ਹੈ ਕਿ ਜੀ ਇੱਥੇ ਪਹਿਲਾਂ ਮਸਜਿਦ ਸੀ। ਇਸ ਤਰ੍ਹਾਂ ਤਾਂ ਇਤਿਹਾਸ ਦੇ ਅੰਦਰ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਹੋਣਗੀਆਂ, ਮੈਂ ਉਸ ਤੋਂ ਪਹਿਲਾਂ, ਸਦੀਆਂ ਪਹਿਲਾਂ ਜਾਂ ਦਹਾਕਿਆਂ ਪਹਿਲਾਂ ਪਤਾ ਨਹੀਂ ਉੱਥੇ ਕੀ ਸੀ, ਉਸ ਤੋਂ ਬਾਅਦ ਚ ਕੀ ਉਸਾਰੀ ਹੋਈ। ਜੇ ਉਹ ਸਾਰਾ ਕੁਝ ਉਧੇੜ ਕਰਾਂਗੇ ਤਾਂ ਉਹਦਾ ਜਿਹੜੀਆਂ ਉੱਥੋਂ ਦੀਆਂ ਭਾਵਨਾਵਾਂ, ਉਹਨਾਂ ਦੇ ਨਾਲ ਖਿਲਵਾੜ ਵੀ ਹੁੰਦਾ ਹੈ। ਸੋ ਜਿਹੜਾ ਸੁਪਰੀਮ ਕੋਰਟ ਦਾ ਇਹ ਫੈਸਲਾ ਆਉਣਾ ਕਿ ਗੁਰਦੁਆਰਾ ਸਾਹਿਬ ਬਣਿਆ, ਉੱਥੇ ਗੁਰਦੁਆਰਾ ਸਾਹਿਬ ਹੀ ਰਹਿਣਾ ਚਾਹੀਦਾ, ਵਕਫ ਬੋਰਡ ਦੀ ਜਿਹੜੀ ਪਟੀਸ਼ਨ ਹੈ ਉਹਦੇ 'ਚ ਕੋਈ ਦਮ ਨਹੀਂ, ਨਹੀਂ ਕਰਨਾ ਚਾਹੀਦਾ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਇਸ ਮੁਲਕ ਦੇ ਅੰਦਰ ਇੱਕ ਰੀਤ ਜਿਹੀ ਚੱਲ ਪਈ ਹੈ ਕਿ ਜੀ ਇਸ ਜਗ੍ਹਾ ਤੇ ਪਹਿਲਾਂ ਮੰਦਰ ਹੁੰਦਾ ਸੀ, ਇਸ ਜਗ੍ਹਾ ਤੇ ਮਸਜਿਦ ਹੁੰਦੀ ਸੀ। ਕਿਤੋਂ ਮੰਦਰ ਦਾ ਦਾਅਵਾ ਕੀਤਾ ਜਾ ਰਿਹਾ ਹੈ, ਕਿਤੇ ਮਸਜਿਦ ਦਾ ਦਾਅਵਾ ਕੀਤਾ ਜਾ ਰਿਹਾ ਹੈ। ਹੁਣ ਜਿਵੇਂ ਗੁਰਦੁਆਰਾ ਸਾਹਿਬ ਦੀ ਜਗ੍ਹਾ ਤੇ ਮਸਜਿਦ ਦਾ ਦਾਅਵਾ, ਇਹ ਦਾਅਵੇ ਜਿਹੜੇ ਹੈਗੇ ਇੱਦਾਂ ਦੇ ਸਮਾਜ ਦੇ ਅੰਦਰ ਨਫ਼ਰਤ, ਇੱਕ ਦੂਜੇ ਨੂੰ ਪਾਟਣ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਰਹੇ। ਸਦੀਆਂ ਪਹਿਲਾਂ ਜੋ ਕੁਝ ਸਿਰਜਿਆ ਗਿਆ, ਜੋ ਕੁਝ ਬਣ ਗਿਆ, ਜੇ ਸਦੀਆਂ ਤੱਕ ਉਸ ਵਜ੍ਹਾ ਕਰਕੇ ਸਾਡੇ ਧਰਮ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਈ, ਸਾਡਾ ਧਰਮ, ਚਾਹੇ ਹਿੰਦੂ ਧਰਮ ਹੈ, ਚਾਹੇ ਸਿੱਖ ਧਰਮ ਹੈ, ਚਾਹੇ ਮੁਸਲਿਮ ਧਰਮ ਹੈ, ਵਧ ਫੁੱਲ ਰਹੇ ਹੈ, ਤਾਂ ਹੁਣ ਇਸ ਮੁਲਕ ਦੇ ਅੰਦਰ ਜਦੋਂ ਸਾਰੇ ਧਰਮਾਂ ਦੇ ਸਤਿਕਾਰ ਹੈ ਤੇ ਆਵਾਜ਼ ਕਿਉਂ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜੀ ਇੱਥੇ ਮੁਸਲਿਮ ਧਰਮ ਖਤਰੇ 'ਚ ਹੈ, ਹਿੰਦੂ ਧਰਮ ਖਤਰੇ 'ਚ ਹੈ, ਕਦੇ ਸਿੱਖ ਧਰਮ ਦੀਆਂ ਗੱਲਾਂ ਹੁੰਦੀਆਂ। ਸੋ ਸੁਪਰੀਮ ਕੋਰਟ ਦਾ ਫੈਸਲਾ ਬਹੁਤ ਹੀ ਵਾਜਬ ਫੈਸਲਾ ਹੈ। ਜੇ ਗੁਰਦੁਆਰਾ ਸਾਹਿਬ ਬਣਿਆ ਤਾਂ ਉਸ ਨੂੰ ਪ੍ਰਵਾਨ ਕਰਨਾ ਚਾਹੀਦਾ ਹੈ। ਇਸੇ ਤਰੀਕੇ ਨਾਲ ਦੂਜੀਆਂ ਥਾਵਾਂ ਤੇ ਵੀ ਜਿਹੜੀ ਇਹ ਪਟੀਸ਼ਨਾਂ ਦਾ ਰਿਵਾਜ ਚੱਲ ਪਿਆ, ਇਹ ਮੁਲਕ ਦੇ ਅੰਦਰ ਟਕਰਾਅ ਤੇ ਨਫ਼ਰਤ ਵਾਲਾ ਮਾਹੌਲ ਪੈਦਾ ਕਰੇਗਾ।
ਜੀ ਜੀ
ਇਸ ਨੂੰ ਸੁਪਰੀਮ ਕੋਰਟ ਨੂੰ ਇਸੇ ਰੋਸ਼ਨੀ 'ਚ ਹੀ ਲੈ ਜਾਣ ਦੀ ਲੋੜ ਹੈ। ਭਵਿੱਖ ਵਿੱਚ ਹੀ ਇਹੋ ਜਿਹੀਆਂ ਬੇਲੋੜੀਆਂ ਜਿਹੜੀਆਂ ਦਾਅਵੇਦਾਰੀਆਂ, ਉਹਨਾਂ ਨੂੰ ਖਾਰਜ ਕੀਤੇ ਜਾਣ ਦੀ ਲੋੜ ਹੈ, ਜ਼ਰੂਰਤ ਹੈ। ਜੀ।
ਜੀ ਸਿੱਧੂ ਸਾਹਿਬ, ਜਾਣ ਤੋਂ ਪਹਿਲਾਂ ਨਜ਼ਰ ਮਾਰਾਂਗੇ ਜਿਸ ਤਰ੍ਹਾਂ ਦਾ ਵਰਤਾਂਤ ਹੈ ਜਿਹੜਾ ਉਹ ਬੈਂਗਲੌਰ ਦੇ ਵਿੱਚ ਵਾਪਰਿਆ। ਆਈਪੀਐਲ ਦੇ ਵਿੱਚ ਰਾਇਲ ਚੈਲੰਜਰ ਬੈਂਗਲੁਰੂ ਦੀ ਟੀਮ ਨੇ ਜਦੋਂ ਜਿੱਤ ਹਾਸਲ ਕੀਤੀ ਤਾਂ ਵੱਡੇ ਪੱਧਰ ਤੇ ਪਰੇਡ ਬੈਂਗਲੌਰ ਦੇ ਵਿੱਚ ਕੱਢੀ ਗਈ। ਹਾਲਾਂਕਿ ਜਿਹੜਾ ਫਾਈਨਲ ਹੈ ਉਹ ਅਹਿਮਦਾਬਾਦ ਗੁਜਰਾਤ 'ਚ ਖੇਡਿਆ ਗਿਆ ਸੀ, ਪਰ ਉਸ ਤੋਂ ਬਾਅਦ ਆਰਸੀਬੀ ਪਹੁੰਚਦੀ ਹੈ ਬੈਂਗਲੌਰ, ਜਿੱਥੇ ਪਰੇਡ ਨਿਕਲਦੀ ਹੈ। ਹੁਣ ਇਹਦੇ ਵਿੱਚ ਜੋ ਭਗਦੜ ਮੱਚੀ, 11 ਮੌਤਾਂ ਹੋਈਆਂ ਤੇ ਜ਼ਖਮੀਆਂ ਦੀ ਹਾਲੇ ਕੋਈ ਪਾਰਟਿਕੂਲਰ ਗਿਣਤੀ ਨਹੀਂ ਹੈ, ਪਰ ਇਸ ਸਭ ਦੇ ਵਿਚਕਾਰ ਆਈਪੀਐਲ ਚੇਅਰਮੈਨ ਦਾ ਇੱਕ ਬਿਆਨ ਆਉਂਦਾ ਹੈ। ਉਹ ਕਹਿੰਦੇ ਸਾਨੂੰ ਇਸ ਪ੍ਰੋਗਰਾਮ ਦਾ ਪਤਾ ਨਹੀਂ ਸੀ, ਅਸੀਂ ਕੁਝ ਵੀ ਸ਼ਡਿਊਲ ਨਹੀਂ ਕੀਤਾ, ਸਾਡੀ ਜਾਣਕਾਰੀ 'ਚ ਨਹੀਂ ਹੈ। ਕਹਿੰਦੇ ਉੱਥੇ ਮੁੱਖ ਮੰਤਰੀ ਸਾਹਿਬ ਬੈਂਗਲੌਰ ਦੇ ਮੌਜੂਦ ਸੀ, ਉਹੀ ਜ਼ਿੰਮੇਵਾਰ ਨੇ, ਉਹੀ ਸਾਰਾ ਕੁਝ ਇਸ ਬਾਰੇ ਦੱਸ ਸਕਦੇ ਆ। ਕੀ ਕਹਿਣਾ ਚਾਹੁੰਦੇ ਹੋ ਅਜਿਹੇ ਇਵੈਂਟਸ ਦੇ ਬਾਰੇ?
ਦੇਖੋ, ਬਹੁਤ ਹੀ ਮੰਦਭਾਗੀ ਗੱਲ ਹੋਈ ਹੈ, 11 ਲੋਕਾਂ ਦੀਆਂ ਜਾਨਾਂ ਦਾ ਚਲੇ ਜਾਣਾ, ਔਰ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਜੋ ਬੰਗਲੁਰੂ ਜਿੱਤੇ ਹੈਗੇ ਆ ਉਹਨਾਂ ਵੱਲੋਂ ਖੁਸ਼ੀ ਦਾ ਅਨੁਭਵ ਕਰਨਾ ਕਿਸੇ ਨੂੰ ਕੋਈ ਦੋ ਰਾਏ ਨਹੀਂ ਹੋ ਸਕਦੀ। ਲੋਕ ਪਟਾਕੇ ਚਲਾਉਂਦੇ ਆ, ਢੋਲ ਵਜਾਉਂਦੇ ਆ, ਨੱਚਦੇ ਆ, ਪਰ ਇਸ ਤਰ੍ਹਾਂ ਦੀ ਭਗਦੜ ਮਚਣੀ ਜਿਹੜੀ, ਜਿੱਥੋਂ ਤੱਕ ਪ੍ਰਬੰਧਕਾਂ ਦਾ ਸਵਾਲ ਹੈ, ਪ੍ਰਬੰਧਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੇ ਐਡਾ ਵੱਡਾ ਇਕੱਠ ਕਰ ਰਹੇ ਹੋ। ਹੁਣ ਉੱਥੇ ਦੇਖ ਰਹੇ ਸੀ, ਕਿਹਾ ਜਾ ਰਿਹਾ ਕਿ ਜੀ ਉਹ ਜਿਹੜਾ ਜਿੱਥੇ ਥੀਏਟਰ ਜਾਂ ਕਹਿ ਲਈਏ ਜਿਹੜਾ ਮੈਦਾਨ ਸੀ ਜਿੱਥੇ ਪ੍ਰੋਗਰਾਮ ਰੱਖਿਆ ਗਿਆ, ਵੱਧ ਤੋਂ ਵੱਧ ਉੱਥੇ 30-35 ਹਜ਼ਾਰ ਲੋਕ ਜਮ੍ਹਾਂ ਹੋ ਸਕਦੇ ਸੀ, ਪਰ ਉੱਥੇ ਆ ਕੇ ਲੱਖਾਂ 'ਚ ਜੇ 35,000 ਦੀ ਥਾਂ 2.5 ਜਾਂ 3 ਲੱਖ ਲੋਕ ਆ ਜਾਣ ਤਾਂ ਫੇਰ ਉੱਥੇ ਲੋਕਾਂ ਦੀ ਮੌਤਾਂ ਦੀ ਗਿਣਤੀ ਤਾਂ ਹੋਏਗੀ ਹੋਏਗੀ, ਜਿੱਦਾਂ ਦੀ ਸਥਿਤੀ ਬਣੀ ਹੈ। ਸੋ ਪ੍ਰਬੰਧਕਾਂ ਦੀ ਪਹਿਲੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਸ ਕਦਰ ਜਿਹੜੇ ਇੰਤਜ਼ਾਮ ਕੀਤੇ ਗਏ। ਜਦੋਂ ਇੰਨਾ ਵੱਡਾ ਉਤਸ਼ਾਹ ਸੀ ਲੋਕਾਂ ਦੇ ਅੰਦਰ ਤਾਂ ਉਹਦਾ ਅਨੁਭਵ ਨਹੀਂ ਸੀ ਕਿ ਉੱਥੇ ਲੱਖਾਂ ਲੋਕ ਆਉਣਗੇ। ਤੁਸੀਂ 35,000 ਦੀ ਜਗ੍ਹਾ ਦੇ ਉੱਤੇ ਉੱਥੇ ਜਿਹੜਾ ਇਕੱਠ ਕਰ ਲੈਣਾ 3-4 ਲੋਕਾਂ ਦਾ, ਫਿਰ ਲੋਕ ਜਿਹੜੇ ਜਦੋਂ ਪਰਵਾਹ ਨਹੀਂ ਕਰਦੇ, ਇੱਕ ਦੂਜੇ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ, ਕਈ ਵਾਰੀ ਸ਼ਰਾਰਤੀ ਅਨਸਰ ਹੀ ਇੱਦਾਂ ਦੀ ਸ਼ਰਾਰਤ ਕਰ ਦਿੰਦੇ ਆ ਕਿ ਲੋਕ ਫਿਰ ਦੇਖਦੇ ਨਹੀਂ, ਆਪਣੇ ਜਾਨਾਂ ਬਚਾਉਣ ਲਈ ਇੱਧਰ ਉੱਧਰ ਦੌੜਦੇ ਆ ਔਰ ਇੱਕ ਦੂਜੇ ਨੂੰ ਮਿੱਧ ਕੇ ਹੀ ਜਿਹੜਾ ਹੈਗਾ ਉਹਨਾਂ ਦੀਆਂ ਜਾਨਾਂ ਲੈਂਦੇ ਰਹਿੰਦੇ ਆ। ਬੰਗਲੌਰ ਦੇ ਵਿੱਚ ਵੀ ਅਜਿਹਾ ਹੀ ਕੁਝ ਵਾਪਰਿਆ, ਬਹੁਤ ਹੀ ਮੰਦਭਾਗੀ ਗੱਲ ਹੈ। ਪਰ ਮੈਂ ਕਹਾਂਗਾ ਕਿ ਸਾਡੇ ਮੁਲਕ ਦੇ ਲੋਕਾਂ ਨੇ, ਪ੍ਰਬੰਧਕਾਂ ਨੇ ਕਦੇ ਸਬਕ ਨਹੀਂ ਸਿੱਖਿਆ। ਇਸ ਤੋਂ ਪਹਿਲਾਂ ਇਹ ਤਾਂ ਚਲੋ ਸਪੋਰਟਸ ਨਾਲ ਰਿਲੇਟਡ ਮਾਮਲਾ ਹੈ, ਧਾਰਮਿਕ ਤੌਰ ਤੇ ਵੀ ਕਈ ਸੰਤ ਮਹਾਤਮਾ ਐਡੇ ਵੱਡੇ ਵੱਡੇ ਇਕੱਠ ਕਰ ਲੈਂਦੇ ਆ, ਇੰਨੇ ਵੱਡੇ ਵੱਡੇ ਇਕੱਠ ਕਰ ਲੈਂਦੇ ਆ, ਮੁੜ ਕੇ ਉਹਨਾਂ ਤੋਂ ਸਾਂਭੇ ਨਹੀਂ ਜਾਂਦੇ, ਫਿਰ ਕੋਈ ਵਜ੍ਹਾ ਹੋ ਜਾਂਦੀ ਹੈ। ਤਾਂ ਉਹ ਜਿਹੜੇ ਸ਼ਰਧਾਲੂ ਹੁੰਦੇ ਆ, ਜਿਹੜੇ ਸੰਤ ਮਹਾਤਮਾ ਨੂੰ ਨਮਸਕਾਰ ਕਰਨ ਆਏ ਹੁੰਦੇ ਆ, ਉਹ ਸ਼ਰਧਾਲੂ ਇੱਕ ਦੂਜੇ ਦੀ ਬਲੀ ਲੈਂਦੇ ਰਹਿੰਦੇ ਆ। ਸੋ ਇਹ ਤਾਂ ਜਾਂ ਤਾਂ ਸਰਕਾਰਾਂ ਨੂੰ ਸਖਤੀ ਨਾਲ ਇਦਾਂ ਦੇ ਇੰਤਜ਼ਾਮ ਰੋਕਣੇ ਚਾਹੀਦੇ ਆ। ਦਰਅਸਲ ਹੁੰਦਾ ਕੀ ਹੈ, ਜਿਹੜੀਆਂ ਸਾਡੀਆਂ ਸਮਿਆਂ ਦੀਆਂ ਸਰਕਾਰਾਂ, ਚਾਹੇ ਉਹ ਕੇਂਦਰ ਦੀ ਸਰਕਾਰ ਹੈ, ਚਾਹੇ ਸੂਬਿਆਂ ਦੀਆਂ ਸਰਕਾਰਾਂ, ਉਹ ਵੋਟਾਂ ਬਟੋਰਨ ਲਈ ਜਿਹੜੇ ਸਾਧ ਹੋਣ, ਲੱਖਾਂ ਦਾ ਇਕੱਠ ਕਰਦੇ ਆ, ਉੱਥੇ ਉਹਨਾਂ ਨੂੰ ਰੋਕਦੇ ਨਹੀਂ।
ਜੀ।
ਰੋਕਦੇ ਇਸ ਕਰਕੇ ਨਹੀਂ ਕਿਉਂਕਿ ਬਾਬੇ ਤੋਂ ਕੱਲ੍ਹ ਨੂੰ ਜਾ ਕੇ ਵੋਟਾਂ ਲੈਣੀਆਂ।
ਜੀ ਜੀ
ਇਦਾਂ ਹੀ ਕੋਈ ਸਪੋਰਟਸ ਦੇ ਮਾਮਲੇ 'ਚ ਵੀ ਹੋਏਗਾ ਕਿ ਨੌਜਵਾਨ ਹੈ, ਖਿਡਾਰੀ ਹੈ, ਉਹਨਾਂ ਨੂੰ ਖੁਸ਼ ਕਰੋ, ਖੁਸ਼ ਕਰੋ, ਪਰ ਲੋਕਾਂ ਦੀਆਂ ਜਾਨਾਂ ਦੀ ਕੀਮਤ ਉੱਤੇ ਨਹੀਂ। ਸੋ ਵੱਡਾ ਵਰਤਾਂਤ ਹੈ, ਇਸ ਜ਼ਰੂਰ ਜਾਂਚ ਵੀ ਹੋਣੀ ਚਾਹੀਦੀ ਹੈ ਔਰ ਜਿਹੜੇ ਦੋਸ਼ੀ ਪਾਏ ਗਏ ਪ੍ਰਬੰਧਕ, ਉਹਨਾਂ ਨੂੰ ਜਿਹੜਾ ਹੈਗਾ ਸਜ਼ਾਵਾਂ ਵੀ ਮਿਲਣੀਆਂ ਚਾਹੀਦੀਆਂ, ਪਰ ਇਹ ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ। ਮੁਲਕ ਦੇ ਅੰਦਰ ਗੱਲ ਸਪੋਰਟਸ ਦੀ ਨਹੀਂ ਹੈ, ਇਹ ਧਾਰਮਿਕ ਖੇਤਰ ਹੈ, ਦੂਜੇ ਖੇਤਰਾਂ 'ਚ ਵੀ ਇਸੇ ਤਰੀਕੇ ਨਾਲ ਸਖਤੀ ਨਾਲ ਲਾਗੂ ਕਰਾਂਗੇ, ਨਹੀਂ ਤਾਂ ਇਸ ਮੁਲਕ ਦੇ ਜਾਨਾਂ ਗੁਆਚਦੀਆਂ ਰਹਿਣਗੀਆਂ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।